ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਵੀਰੇ? ਉਤਰੋ ਉਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਕਰਤੇ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 7 ਵਜੇ। ਚਾਹ ਵੀ ਆ ਗਈ, it's T time. ਆਉਣ ਡਿਆ।
ਹੋਰ ਸੁਣਾ ਬਾਈ।
ਹੋਰ ਦੱਸ ਫਿਰ, ਓਕੇ ਐ?
ਓਕੇ ਜਮਾਂ ਰਿਪੋਰਟ।
ਤੇ ਉੜਦੇ ਆ, ਦੇਖਦੇ ਆ ਅੱਜ ਗੇੜੇ ਆ ਕਬੂਤਰਾਂ ਦੇ ਨਾ। ਪਤਾ ਨਹੀਂ ਹਜੇ ਬਾਈ ਦਾ ਤਾਂ ਕੀ ਛਡਾਉਣਗੇ ਕਿ ਵੀ ਅੱਗੇ ਪਿੱਛੇ ਕਰਨਗੇ। ਚੱਲ ਕਬੂਤਰ ਤਾਂ ਛੱਡਣੇ ਹੀ ਪੈਣਗੇ ਹੁਣ। ਪਰ ਚੱਲਦੇ ਆ, ਉੱਠ ਕੇ ਖੁੱਡਿਆਂ ਕੰਨੀ ਹੁੰਨੇ ਨਾ ਯਾਰ। ਵੱਧ ਵੇਹਨੇ ਨਹੀਂ ਕਬੂਤਰ, ਪਤਾ ਨਹੀਂ ਕੀ ਇਸ਼ੂ ਹੈ ਯਾਰ। ਰੱਖੀ ਬੈਠੇ ਥੋੜੇ ਥੋੜੇ ਹਨਾ, ਅੱਧਾ ਅੱਧਾ ਕੁ ਬਦਾਮ ਚ। ਚੱਲ ਅੱਧਾ ਘੰਟਾ ਠਹਿਰ ਜਾਂਦੇ ਹਾਂ, ਹੋਰ ਤਾਂ ਹੱਲ ਹੀ ਕੋਈ ਨਹੀਂ। ਅੱਧਾ ਘੰਟਾ ਠਹਿਰ ਕੇ ਛੱਡਦੇ ਆ, ਕੋਈ ਇਸ਼ੂ ਨਹੀਂ ਗਾ। ਚਾਹ ਚੂਹ ਲੈ ਗਿਆ। ਤੇ ਜਾਨਵਰ ਧੁੱਪੇ ਵੀ ਪਾਤੇ ਜੀ, ਗਲੇਲ ਵੀ ਦੀ ਵੇਖੋ। ਇੱਕ ਮਿੰਟ। ਆ ਬੈਠੇ ਚਾਰ ਕਲਗਾੜੇ।
ਆਏ ਡੱਬਾ।
ਉਹ ਬੈਠੀਆਂ ਤਿੰਨ ਮਸਟੰਡਕਾਂ, ਠੀਕ ਹੈ, ਠੀਕ ਹੈ। ਆ ਬੈਠਾ ਸਾਡਾ ਦੂਜਾ Four fan.
ਫੋਰਮੈਨ। Four fan.
ਕਹਿੰਦਾ ਲਿਓ ਬੇਬੀ ਕਿੱਥੇ ਹੈ? ਲਿਆ ਕਿ ਉਹ ਕੀ ਚੱਕ ਭੈਣ ਨਾ ਕੀ ਡਾਈਪਰ ਚ ਚੱਕੀ ਲੈ ਲੋਕਾਂ ਦੇ, ਖੜ ਜਾ। ਕੀ ਚੱਕੀ ਫਿਰਦਾ ਓਏ?
ਟਿਸ਼ੂ ਪੇਪਰ ਹੈ।
ਟਿਸ਼ੂ ਪੇਪਰ ਕਿਹੜਾ ਹੁੰਦਾ? ਦੂਜੇ ਲੱਗਦੇ ਆ ਇਹ। ਮੈਂ ਨਹੀਂ ਪੋਕੋ ਪੈਣ।
ਚੌੜ ਕਰਦੇ ਆ ਭਰਾਵਾ। ਬਸ ਠੀਕ ਆ, ਕਬੂਤਰ ਉੱਡੇ ਫਿਰਦੇ ਆ ਸਾਡੇ 2700 ਵਾਲੇ ਤੇ। ਸਾਡਾ ਮਨ ਨਹੀਂ ਖੜਦਾ। ਸਾਨੂੰ ਦੇਖ ਕੇ ਲੱਗਦੇ ਨਹੀਂ 2700 ਛੱਡਣ ਵਾਲੇ ਹੈਗੇ ਖਿਡਾਰੀ ਉਹਨਾਂ ਵਾਲੇ ਤਕੜੇ ਉੱਤੇ। ਐ ਓਏ, ਸਾਨੂੰ ਦੇਖ ਕੇ ਲੱਗਦਾ ਨਹੀਂ ਉੱਥੇ ਉੱਡਣਗੇ। ਹੈਂ, ਆਹ ਦੇਖੋ ਲੈ, ਲਿੜਦੇ ਫਿਰਦੇ ਆ। ਟਾਈਮ ਹਜੇ 9 ਵਜੇ ਆ, ਘੰਟਾ ਹੋਇਆ ਛੱਡਿਆ ਨੂੰ। ਕਬੂਤਰ ਵਿਖਾਉਣਾ ਤੁਹਾਨੂੰ ਕਿਵੇਂ ਫਿਰਦਾ, ਖੜ ਜਾ। ਲੈ ਆਹ ਦੇਖੋ ਲੈ, ਨਿੰਮਾਂ ਚ ਵੱਜਦੇ ਫਿਰਦਾ ਲੈ, ਦੇਖੋ, ਦੇਖੋ, ਦੇਖੋ ਲੈ, ਦੇਖੋ ਲੈ, ਸਵਾਰਾਂ ਨਾਲ ਖਹਿੰਦਾ ਆਉਂਦਾ ਤਾਂ।
ਖੂੰਜੇ ਵਾਲਾ ਉੱਚਾ ਜਾ ਵੜੇ।
ਖੂੰਜਾ ਮਾੜਾ ਜਿਹਾ, ਖੂੰਜੇ ਵਾਲਾ ਮਾੜਾ ਜਿਹਾ ਠੀਕ, ਚੱਲ ਉੱਚਾ ਫਿਰਦਾ ਥੋੜਾ ਜਿਹਾ। ਇਹ ਤਾਂ ਮੈਨੂੰ ਲੱਗਦਾ ਸਹੀ 1200 ਵਾਲੇ ਵੀ ਹੈ ਨਹੀਂ ਕਿ 2700 ਭਰਤਾ ਇਹਨਾਂ ਪਿੱਛੇ ਆਪਾਂ। ਹਾਂਜੀ ਭਾਈ, ਲਾਈਟ ਆ ਗਈ। ਮੈਂ ਕਹਿਣ ਲੱਗਾ ਯਾਰ ਲਾਈਟਾਂ ਬੰਦ ਕਰਕੇ ਯੇ ਯੱਬਲੋ ਹੀ ਗੱਲ ਕਰਤੀ। ਚਲੋ ਕੋਈ ਗੱਲ, ਉਹ ਲਾਈਟ ਬੁਝਾ ਦਈਏ ਬਈ, ਚੱਲੀ ਜਾਂਦੀ ਹੈ ਹਜੇ ਤਾਂ ਕਰਕੇ। ਹਾਂਜੀ, ਤੇ ਚੋਬਰ ਵੀ ਆ ਗਿਆ। ਇਹਨੂੰ ਕਿਹਾ ਸੀ ਮੈਂ ਵੀ ਛੇਤੀ ਆ ਜੀਂ, ਆਪਾਂ ਅੱਜ ਨੌਰਾਂ ਦੇ ਰੰਗ ਲਾਵਾਂਗੇ। ਤੇ ਬਸ ਕਰਦੇ ਆ ਸਟਾਰਟਿੰਗ ਬ్రో, ਫੋਨ ਵੀ ਚਾਰਜ ਕਰ ਲਈ, ਲਾ ਦੇ ਗੀਤ, ਟਾਈਮ ਲੈਪਸ ਲਾ ਕੇ ਰੱਖਦੇ ਆ। ਇਹ ਦਿਖਾਉਣਾ ਤੁਹਾਨੂੰ ਰੰਗ ਲੱਗਦਾ।
ਖੁੱਡਾ ਨੰਬਰ 1।
ਹਾਂਜੀ, ਖੁੱਡਾ ਨੰਬਰ 1। ਆਇਓ, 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 ਆਇਓ ਪੁੱਤ, ਉਹ ਤੇਰੇ ਕੋਈ ਮੁੱਛ। ਆਇਓ, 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 ਆਇਓ ਪੁੱਤ।
ਨੰਬਰ 4 ਐਂਡ 5।
ਆਇਓ, ਆਇਓ, ਆਇਓ।
ਦੋਵੇਂ ਰੱਖਿਆ ਇੱਕ ਚ।
ਆਇਓ, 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 ਉੱਡਣ ਵਾਲੇ ਕਬੂਤਰਾਂ ਦਾ ਜੀ। ਆਇਓ, ਆਇਓ, ਆਇਓ।
ਉਹ ਤੇਰੀ ਭੈਣ, ਡਿੱਗ ਪਿਆ ਸੀ।
ਓਕੇ ਵੀ ਰਿਪੋਰਟ ਜੀ। ਆਇਓ, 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 ਆਇਓ ਪੁੱਤ।
ਨੰਬਰ 5।
ਆਇਓ। ਲੈ ਜੀ, ਖੁੱਡਾ ਨੰਬਰ 5 ਜਾਂ 6, ਠੀਕ ਹੈ। ਦਾਣੇ ਪਾ ਦੇ ਸਾਰੇ ਕਬੂਤਰਾਂ ਨੂੰ।
6 ਕਦੋਂ ਕਹਿਣਾ ਨਾ?
ਓਨਲੀ ਰਹਿ ਗਿਆ ਜੀ ਇਕੱਲਾ ਆਪਣਾ ਗਿਆ ਪਾਣੀ, ਉਹ ਹੱਥੇ ਪਾ ਦੇ, ਸੈੱਟ ਹੈ। ਹਾਂਜੀ ਮੇਰੇ ਵੀਰੋ, ਤੇ ਲਾਤਾ ਜੀ ਤਿੰਨ ਜਾਨਵਰਾਂ ਦੇ ਰੰਗ ਅੱਜ, ਠੀਕ ਹੈ, ਮਤਲਬ ਰੀਨਿਊ ਕਰਤਾ। ਆ ਬਗਲ ਟੂਸੇ ਵਾਲਾ ਦਾ ਬਈ, ਅੱਜ ਜ਼ੂਮ ਹੋ ਜਾ, ਕੀ ਹੋ ਰਿਹਾ ਬ੍ਰੋ? ਚਲ ਛੱਡੋ ਯਾਰ, ਨਹੀਂ ਹੁੰਦਾ ਨਾ ਹੋਵੇ। ਬਗਲ ਟੂਸੇ ਵਾਲਾ, ਬਗਲ ਫੂੰਜੀ ਵਾਲੀ ਤੇ ਦੋਵੇਂ ਟੂਸਿਆਂ ਦੇ ਟੌਰੀਅਲ ਦਾ ਰੰਗ ਰੀਨਿਊ ਕਰਤਾ। ਬਦਾਮ ਬਦੂਮ ਪਾ ਦੇ ਸਾਰੇ ਘਰੋਂ ਦਾਣੇ ਪਾ ਤੇ, ਓਕੇ ਰਿਪੋਰਟਾਂ। ਤੇ ਖੁੱਡਿਆਂ ਨੂੰ ਸਾਰਿਆਂ ਨੂੰ ਦਾਣੇ ਦੂਣੇ ਪਾਤੇ ਹਨਾ। ਉਹ ਦੋ ਮੁੰਡੇ ਆਏ ਆ ਪਿੰਡ ਜੋਗੇ ਵਾਲੇ ਤੋਂ, ਠੀਕ ਹੈ ਕਿ ਨਹੀਂ? ਦੀਂਹਦੇ ਹੀ ਨਹੀਂ ਇੱਥੋਂ ਬੈਠੇ ਜੇ ਤਾਂ ਹੋਏ ਨੇਰੇ, ਚੱਲ ਕੋਲੇ ਆ ਕੇ ਦਿਖਾ ਦਿੰਦਾ। ਤੇ ਬਸ ਕਲੀਅਰ ਆ ਸਾਰਾ ਕੰਮ। ਰੋਟੀ ਨੂੰ ਕਾਫੀ ਲੇਟ ਹੋ ਗਿਆ ਬ੍ਰੋ, ਆਪਦੇ ਤੇ ਲਿਓ ਦੇ ਵਾਸਤੇ ਤੇ ਮੁੰਡੇ ਵਾਸਤੇ। ਤੇ ਘਰੋਂ ਜਾ ਕੇ ਰੋਟੀ ਲਿਆਵਾਂ ਮੈਂ। It's ਰੋਟੀ ਟਾਈਮ ਮੇਰੇ ਵੀਰੋ, ਲੈ ਆਂਦੀ ਜੀ ਆਪਦੇ ਤੇ ਲਿਓ ਵਾਸਤੇ ਰੋਟੀ। ਹਾਂਜੀ, ਹੁਣ ਵਿਖਾਉਣੇ ਜੀ ਮੁੰਡੇ। ਕੀ ਨਾਂ ਹੈ ਮੁੰਡੇ ਤੇਰਾ, ਨਾਂ ਦੱਸ। ਕੀ? ਜੁੱਗ। ਯੁੱਗ ਆਇਆ ਜੋਗੇ ਪਿੰਡ ਤੋਂ, ਵਾਹ ਤੇਰੇ। ਤੇਰਾ ਕੀ ਨਾਂ ਮੁੰਡਿਆ? ਜਸ਼ਨ, ਠੀਕ ਹੈ। ਕਬੂਤਰਾਂ ਦੇ ਸ਼ੌਂਕੀ? ਠੀਕ ਹੈ ਜੀ, ਠੀਕ ਹੈ ਜੀ ਆਇਆਂ ਨੂੰ। ਚਲੋ ਕੇਰਾਂ ਰੋਟੀ ਖਾਣੇ ਹੈਗੇ। ਕਬੂਤਰ ਬਸ ਦੋ ਹੀ ਛੱਡਿਆ ਹਨਾ, ਤੇ ਦੋਵੇਂ ਹੀ ਫਿਰਦੇ ਹੈਗੇ, ਲੜਦੇ ਜੇ। ਤੇ ਰੋਟੀ ਪਹੁੰਚ ਗਈ ਅੰਦਰ, ਅੰਦਰ। ਬਾਹਲਾ ਨਾ ਪਾਇਆ ਕਰ ਨੂਣ, ਤੂੰ ਜ਼ਿਆਦਾ ਓਵਰਲੋਡ ਕਰ ਦੇਣਾ। ਆਇਆ, ਆਇਆ, ਆਇਆ। ਗੁੱਸੇ ਹੋ ਗਿਆ, ਕਹਿੰਦਾ ਮੈਨੂੰ ਦਿੱਤੇ ਨਹੀਂ। ਲਿਓ। ਆਇਆ, ਆਇਆ, ਆਇਆ। ਆਇਆ। ਨਹੀਂ ਖਾਣੀਆਂ ਨੇ, ਖਾ ਲਾ। ਲਓ ਜੀ, ਆ ਗਏ ਦੋਵੇਂ ਗੇੜਿਆਂ ਵਾਲੇ ਕਬੂਤਰ ਟਾਈਮ ਨਾਲ ਹੀ, ਠੰਡੇ ਠੰਡੇ। ਬਸ ਤੁਹਾਨੂੰ ਦੱਸਿਆ ਵੀ ਕਬੂਤਰ ਘੱਟ ਹੀ ਉੱਡਦੇ ਆ, ਬਾਹਰ ਹੀ ਵੇਖਾਂਗੇ ਕੀ ਕਰਦੇ ਆ ਇਹ। ਮਾੜੀਆਂ ਮਾੜੀਆਂ ਪੱਟੀਆਂ ਚੁੰਝਾਂ, ਕੋਈ ਦਿੱਕਤ ਨਹੀਂ। ਕਰ ਦੇ ਅੰਦਰ ਬਈ, ਠੀਕ ਆ। ਦੋ ਹੀ ਛੱਡੇ ਸੀ ਬਸ, ਦੋਵੇਂ ਇਕੱਠੇ ਹੀ ਆ ਕੇ ਪੈ ਗਏ। ਲਓ ਜੀ, roomi ਆਲਾ ਮੁੰਡਾ ਲਵਾ ਰਿਹਾ ਡਰਾਇਰ ਜੀ, ਕਹਿੰਦੇ ਜਾਣ ਦੀ ਤਿਆਰੀ ਅੱਜ, ਸਾਨੂੰ ਵਿਛੋੜਾ ਦੇ ਜਾਣਾ।
ਮੂੰਹ ਥੱਲੇ ਕਰ ਲੈ ਯਾਰ।
ਤੇ ਆਹ ਮੁੰਡਾ ਹੈਗਾ ਜੀ ਆਪਣਾ one of the best, one of the best hair dresser ਕਿ ਬਾਰਬਰ ਕੀ ਕਹਿੰਦੇ ਹੁੰਦੇ ਆ, ਟੌਪ ਤੇ ਕੰਮ ਹੈ ਜੀ ਇਹਨਾਂ ਦਾ। ਤਾਂ ਕਰਕੇ ਉਸਤਾਦ ਦਾ ਨਾਂ ਹੈ ਇਹਦਾ ਅਮਨ ਸਿੰਘ ਰੈਕੇ ਫੋਕਰਾ, ਠੀਕ ਹੈ ਕਿ ਨਹੀਂ?
ਓਕੇ ਰਿਪੋਰਟਾਂ। ਆ ਬੰਦੇ ਸਾਡੇ ਰੁੱਸੇ ਬੈਠੇ, ਮੂੰਹ ਕੋਈ ਬੈਠੇ ਹੈਗੇ ਦੋਵੇਂ। ਇਹਨਾਂ ਦਾ ਮਰਨ ਹੋਇਆ ਪਿਆ ਹੈ। ਇਹਨਾਂ ਨੂੰ ਅੱਜ ਇੱਕ ਐਸੀ ਚੀਜ਼ ਲੱਭ ਗਈ ਆ, ਇੱਥੇ ਦੱਬਿਆ ਹੋਇਆ ਖਜ਼ਾਨਾ ਹਥਿਆ ਗਿਆ ਇਹਨਾਂ ਨੂੰ। ਆ ਬੁੜੀ ਜਿਹੀ ਬਣਾ ਘੁੰਡ ਘੁੰਡ ਜਾਂਦੇ ਦਾ ਬਹੁਤ ਵਧੀਆ ਕੀਤਾ। ਇਹਨਾਂ ਇਸ ਸਾਰ ਦੱਬਿਆ ਹੋਇਆ ਖਜ਼ਾਨਾ ਲੱਭ ਗਿਆ, ਇਹ ਦੇਖਣ ਸਾਰ ਮਰਨ ਹੋ ਗਿਆ। ਮਤਲਬ ਵੀ ਚੋਬਰ ਨੂੰ ਤਾਂ ਨਹੀਂ ਕੁਝ ਹੋਇਆ ਹੈਗਾ, ਦਵਣੀ ਨੂੰ ਬੜਾ ਦੁੱਖ ਹੋਇਆ। ਚੋਬਰ ਨੂੰ ਤਾਂ ਉਹ ਗੱਲ ਜਮਾਂ ਵੀ ਦੁੱਖ ਹੀ ਨਹੀਂ ਗਾ ਜਿਹੜਾ ਖਜ਼ਾਨਾ ਦੱਬਿਆ ਸੀਗਾ ਅਸੀਂ। ਇਹ ਤਾਂ ਵਧੀਆ ਖੁਸ਼ ਹੈ, ਪਰ ਦਵਣੀ ਜਮਾਂ ਹੀ ਬਸ ਨਾ ਅੰਦਰੋਂ, ਉਹਦੇ ਅੰਦਰ ਕੋਈ ਵੜ ਕੇ ਵੇਖ ਨਹੀਂ ਸਕਦਾ ਕੀ ਜਾਂਦੀ ਅੰਦਰ। ਐਂ ਕਰਕੇ ਤੇ ਜਿਹਦੇ ਨਹੀਂ ਝਾਕਦੇ ਬਈ। ਆ ਲਿਓ ਪੁੱਤ, ਹੁਣ ਮਿਕਸ ਅਪ ਕਰਤਾ ਸਾਰਾ ਸਮਾਨ, ਦਾਲ, ਰੋਟੀ, ਪੈਡਾਗਰੀ, ਇਹ ਉਹ ਚੱਕਦੇ।
ਲੈ ਵੀ ਲਿਓ, ਖਾ ਲਾ ਰੋਟੀ ਪੁੱਤ, ਆ ਜਾ।
ਹੁਣ ਸੰਗ ਜੀ ਨਾ ਮੰਨ, ਹੁਣ ਰੇਟੂਗਾ।
ਹਾਂ, ਜਾਣੇ ਆ ਯਾਰ, ਫੇਰ ਮਿਲਾਂਗੇ ਹੁਣ, ਫੇਰ ਮਿਲਾਂਗੇ।
ਹਾਂ ਮੁੰਡਾ, ਚੱਲਿਆ ਫਿਰ? ਚੱਲ ਕੋਈ ਗੱਲ ਨਹੀਂ, ਆਪਾਂ ਫੇਰ ਮਿਲਾਂਗੇ, ਕੋਈ ਚੱਕਰ ਨਹੀਂ, ਮਿਲਦੇ ਹੀ ਰਹਿਣਾ, ਜਿਉਂਦੇ ਰਹੇ ਤਾਂ ਮਿਲਾਂਗੇ ਲੱਖ।
ਜਿਉਂਦੇ ਰਹੇ ਤਾਂ ਮਿਲਾਂਗੇ ਲੱਖ ਵਾਰੀ, ਮਰ ਗਏ ਤਾਂ ਦਿਲੋਂ ਭੁਲਾ ਦਾਂਗੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ।
ਔਰ ਇਹ ਸਾਡੇ ਜੋਬਰ, ਇਹ ਸਾਡੇ ਬੰਦੇ ਗੁੱਸੇ ਹੋ ਗਏ ਥੋੜੇ ਜਿਹੇ।
ਆ ਨਹੀਂ ਨਹੀਂ, ਗੁੱਸੇ ਨਹੀਂ, ਇਹ ਬਹੂਆਂ ਬਣਨ ਦੀ ਕੋਸ਼ਿਸ਼ ਕਰ ਰਿਹਾ, ਘੁੰਡ ਕੱਢਦਾ ਕੈਮਰਾ।
ਹਾਂ, ਆਏ ਹਾਂ, ਬਹੂਆਂ ਬਣ ਗਈਆਂ ਮਨਪ੍ਰੀਤ ਦੀਆਂ।
ਓਏ ਬਹੂਆਂ ਬਣ ਗਈਆਂ ਆ, ਕੈਮਰੇ ਮੂਹਰੇ ਘੁੰਡ ਕੱਢਦੀਆਂ ਇਹ। ਨਹੀਂ ਪਾਣੇ ਬੂ, ਨਹੀਂ ਪਾਣੇ, ਓਹੋ ਨਹੀਂ ਪਾਣੇ ਮੋਟਾ।
ਆਏ ਆਏ ਆਏ, ਸ਼ਰਮਾ ਗਏ। ਸਤਿ ਸ੍ਰੀ ਅਕਾਲ।
ਲਓ ਜੀ, ਮੁੰਡੇ ਗਿਫਟ ਦੇ ਗਏ ਆ, ਦਿਖਾਈ ਓਏ। ਓ ਬਸ ਬਸ, ਥੋੜਾ ਜਿਹਾ ਥੋੜਾ ਜਿਹਾ, ਵਾਹ ਵਾਹ ਵਾਹ, ਬਸ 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 ਯਾਰ, ਸਿਰਾ ਯਾਰ, ਬਸ ਮੈਂ ਨਾ ਮੰਨ ਗਿਆ ਵੀ ਯਾਰ ਅੱਜ ਦੇ ਟਾਈਮ ਐ ਲੱਗਦਾ ਵੀ ਸਿਰਾ ਕੰਮ ਮੁੱਕਦੀ ਗੱਲ ਹੈ ਹਨਾ ਯਾਰ।
ਲੋਕ ਤਾਂ ਹਰੇਕ ਪ੍ਰਕਾਰ ਦੇ ਗਿਫਟ ਆਉਂਦੇ ਆ। ਹਾਂ, ਹਰੇਕ ਪ੍ਰਕਾਰ ਦੇ ਗਿਫਟ ਆਉਂਦੇ ਆ, ਹਰੇਕ ਪ੍ਰਕਾਰ ਦੇ।
ਹੈ ਉਹ ਨਹੀਂ ਵਿਖਾਉਂਦਾ ਭਾਈ ਮੈਂ ਜਾ ਓਏ ਤੇਰੇ ਛੱਡਿਆ ਕਰ ਤੂੰ।
ਅਸੀਂ ਮੈਂ ਦਿਖਾਉਂਗਾ ਵੀਡੀਓ ਚ, ਸਾਰੇ ਵੀਡੀਓ ਵੇਖੋ ਸਾਡੀ ਚ।
ਉਹ ਨਹੀਂ ਨਹੀਂ, ਹਾਂ ਉਹ ਤਾਂ ਲੁਕੋਈ ਜਾਂਦਾ ਮਗਰ ਹੱਥ ਕਰਕੇ ਨਾ। ਮੁੰਡੇ ਗਿਫਟ ਦੇਣਾ ਸਪੈਸ਼ਲ ਕਿੰਨਾਂ ਨੂੰ? ਇਹਨਾਂ ਨੂੰ। ਮੇਰਾ ਤਾਂ ਤੁਹਾਨੂੰ ਪਤਾ ਹੀ ਹੈਗਾ, ਤਾਂ ਕਰਕੇ, ਠੀਕ ਹੈ ਕਿ ਨਹੀਂ?
ਹਾਂ, ਅਸੀਂ ਤਾਂ ਭਰਾਵਾ ਹੱਥ ਵੀ ਨਹੀਂ ਲਾਉਂਦੇ।
ਨਹੀਂ ਯਾਰ, ਓਕੇ ਮੁੰਡਾ, ਗੁੱਡ ਯਾਰ, ਬਹੁਤ ਵਧੀਆ ਲੱਗਿਆ ਹਨਾ ਯਾਰ।
ਧੰਨਵਾਦ ਬਾਈ ਉਹਨੂੰ।
ਉਹੀ ਤਾਂ ਗੱਲ ਹੈ, ਕੋਈ ਭਰਾ ਸਟੈਂਡ ਭੇਜਦਾ ਹੈ, ਕੋਈ ਐਂਟਰੀਆਂ ਨੂੰ ਭੇਜਦਾ ਹੈ, ਕੋਈ ਕੁਛ ਭੇਜਦਾ ਹੈ, ਕੋਈ ਚੰਗੀਆਂ, ਕੋਈ ਡੋਲੀ, ਸਾਰੇ ਯਾਰ ਸਾਰੇ ਪ੍ਰਕਾਰ ਦੇ ਗਿਫਟ ਯਾਰ, ਸਿਰਾ ਬਈ ਯਾਰ।
ਕੋਈ ਕਹਿੰਦਾ ਡੋਲੀ ਗਿਫਟ ਕਰੂੰਗਾ,
ਅੱਜ ਦੀ ਘੜੀ ਐਂ ਲੱਗਦਾ ਵੀ ਆਪਣੇ ਵਰਗਾ ਬੰਦਾ ਹੀ ਹੈ ਨਹੀਂ ਕੋਈ।
ਸੋਚਿਆ ਨਹੀਂ ਹੈਗਾ
ਅੱਜ ਆਹ ਗਿਫਟ ਦੇ ਗਏ, ਅਨਐਕਸਪੈਕਟਡ ਹੋ ਗਿਆ ਕੰਮ ਤਾਂ ਸੱਚੀ, ਯਕੀਨ ਹੀ ਨਹੀਂ ਵੀ ਆਖ ਗਿਫਟ ਦੇਣ ਆਇਆ।
ਹਾਂ, ਕਦੇ ਸੋਚ ਕਦੇ ਸੋਚਿਆ ਹੀ ਨਹੀਂ ਸੀ।
ਮੈਂ ਕਿਹਾ ਵਾਹ ਸਿਰਾ, ਮੁੱਕਦੀ ਗੱਲ ਹੈ।
ਇਹ ਲਗੋਈ ਫਿਰਦੇ ਚੋਬਰ।
ਚੱਲ ਗਏ ਫਿਰ ਮੁੰਡਾ, ਚਲੋ roomi ਵਾਲ ਨੂੰ ਛੱਡਿਆ ਗਿਆ, ਠੀਕ ਆ।
ਚੱਲ ਚੱਲ, ਹੋਰ ਯਾਰ, ਲਵ you ਯਾਰ, ਬਹੁਤ ਜੀ ਲੱਗਾ, ਫੇਰ ਆਵਾਂਗੇ।
ਲਾਸਟ ਦੀ ਬਾਈ ਕਰ ਜਾ ਵੀਡੀਓ 'ਚ, ਕੋਈ ਚੱਕਰ ਨਹੀਂ, ਬਹੁਤ ਵਧੀਆ ਲੱਗਿਆ ਜ਼ਰੂਰ ਯਾਰ ਬਾਈ ਯਾਰ, ਚੱਕਰ ਹੀ ਕੋਈ ਨਹੀਂ ਯਾਰ, ਠੀਕ ਹੈ ਕਿ ਨਹੀਂ?
ਹਾਂ, ਕੋਈ ਨਾ, ਵਧੀਆ ਦਿਨ ਲੰਘੇ ਪੂਰੇ ਆ ਤੀਆਂ ਵਰਗੇ ਨਾ।
ਨਿਆਰਾ ਸੀਗਾ ਪੂਰਾ ਸਿਰਾ ਸੀ, ਪੱਕੀ ਗੱਲ ਹੈ ਜਾਵਾਂ ਬਾ।
ਤੇਰਾ ਵੀ ਜੀ ਲੱਗਾ ਰਿਹਾ, ਮੇਰਾ ਵੀ ਲੱਗਾ ਰਿਹਾ।
ਕੋਈ ਨਾ, ਹੁਣ ਗਰਮੀ ਚ ਸੱਦਾਂਗੇ ਤੈਨੂੰ ਫੁੱਲ ਲੋਚ, ਜਦੋਂ ਅੜ ਗਿਆ ਨਾ ਮਈ ਦੇ ਮਹੀਨੇ ਚੜ੍ਹਦੀਆਂ ਬਾਜ਼ੀਆਂ, ਤੈਨੂੰ ਉਦੋਂ ਫੋਨ ਕਰੂੰਗਾ ਮੈਂ, ਠੀਕ ਹੈ?
ਫੁੱਲ ਲੋ ਜਾ, ਉਦੋਂ ਫੋਨ ਕਰੀ, ਕੋਈ ਨਾ।
ਬਸ ਉਦੋਂ ਫਿਰ ਚੱਲਿਆ ਕਰਾਂਗੇ ਆਪਾਂ ਤਾਂ ਕਰਕੇ।
ਉਦੋਂ ਅਸੀਂ ਬਣ ਕੇ ਆਏ ਰਾਂਗੇ ਨਾ ਆਪਾਂ।
ਹਾਂ
ਹਾਂਜੀ, ਜਾਣੇ ਜੀ ਪਿੰਡ ਨੂੰ ਵਾਪਸ।
ਜੀ ਹਾਂ,
ਬਹੁਤ ਬਹੁਤ ਧੰਨਵਾਦ ਆ ਮਨਪ੍ਰੀਤ ਦਾ। ਵਧੀਆ ਲੱਗਿਆ ਇਹਦੇ ਕੋਲ ਰਹਿ ਗਏ ਯਾਰ, ਨਜ਼ਾਰਾ ਹੀ ਆਇਆ ਪਿਆ, ਵਧੀਆ ਦਿਨ ਲੰਘੇ। ਹੁਣ ਜਾਂਦੇ ਆ ਪਿੰਡ ਨੂੰ, ਫੇਰ ਆਵਾਂਗੇ ਜੇ ਲੋਰੀਆਂ ਬਾਜੀ ਚੱਲ ਪਈ ਇਹਦੇ ਕੋਲੇ, ਉਦੋਂ ਸ਼ੌਂਕ ਕਰਾਂਗੇ ਇਹਦਾ ਮਨਪ੍ਰੀਤ
ਚੱਕਰ ਵਾਲੀ ਜੀ ਆਇਆਂ ਨੂੰ ਤੇ ਪੂਰਾ ਸਿਰਾ ਕੰਮ ਸੀ।
ਕੰਮ 30 ਤੇ ਕੰਮ 30 ਤੇ ਰੱਖਣਾ ਹੁਣ।
ਕੋਈ ਚੱਕਰ ਨਹੀਂ, ਘਾਟੇ ਵਾਧੇ ਹੁੰਦੇ ਰਹਿੰਦੇ ਆ, ਠੀਕ ਆ। ਹੋ ਜਾਂਦੀਆਂ ਬੰਦੇ ਤੋਂ ਗਲਤੀਆਂ, ਡੱਬਾ ਦੁਬਾਰਾ ਬਾਜੀ ਛੱਡਾਂਗੇ ਤੇ ਕੋਈ ਚੱਕਰ ਵਾਲੀ ਗੱਲ ਨਹੀਂ। ਮੈਂ ਹੀ ਛੱਡੂ ਡੱਬਾ ਫੇਰ ਵੀ, ਠੀਕ ਆ, ਮੈਂ ਹੀ ਛੱਡੂੰਗਾ, ਕੋਈ ਗੱਲ ਨਹੀਂ। ਚੱਕਰ ਕੋਈ ਹੋਰ ਪੈ ਗਿਆ ਹੋਊ, ਅਸੀਂ ਆਪੇ ਡਿਸਕਸ ਕਰ ਲਿਆ ਵਾ ਤੇ ਕੋਈ ਗੱਲ ਹੀ ਨਹੀਂ। ਮੈਂ ਛੱਡੂੰਗਾ ਹੁਣ ਗਰਮੀ ਦੀ ਬਾਜੀ ਫੇਰ ਰਹੂਗਾ। ਅਸੀਂ ਬਸ ਸ਼ੌਂਕ ਪੂਰਾ ਕਰ ਲੈਣਾ ਇਸ ਸਾਲ। ਉਹ ਵੱਡੀ ਉਮੀਦ ਆ ਵੀ ਅਗਲੇ ਸਾਲ ਮੈਂ ਘਰੇ ਗਜਾਊਂਗਾ ਤੇ ਫੇਰ ਆਪਾਂ ਨੂੰ ਗਿਫਟ ਦੇ ਕੇ ਜਾਣਗੇ, ਆਪਾਂ ਨੂੰ ਮਿਲ ਕੇ ਜਾਣਗੇ ਘਰੇ।
ਜ਼ਰੂਰ ਜ਼ਰੂਰ, ਜਿਹੜਾ ਮਰਜ਼ੀ ਕਬੂਤਰ ਹੈ, ਚੱਕਰੀ
ਹਾਂ, ਨਹੀਂ ਨਹੀਂ, ਆ ਕਬੂਤਰਾਂ ਦਾ ਕੋਈ ਚੱਕਰ ਹੀ ਨਹੀਂ। ਉਹ ਅੱਜ ਗਰਮੀ ਬਹੁਤ ਆ ਯਾਰ, ਧੱਕੇ ਹੀ ਪੈ ਗਏ ਹੋਣੇ ਜੁੱਗੇ ਤਾਂ ਯਾਰ, ਮੂੰਹ ਹੀ ਸੁੱਕੀ ਜਾਂਦਾ ਭੈਣ ਦਾ ਨਾ।
ਪੂਰਾ ਸਿਰਾ ਅੱਜ ਮਾਹੌਲ।
ਸਹੀ ਗੱਲ ਆ।
ਹਾਂਜੀ ਮੇਰੇ ਵੀਰੋ, ਤੇ ਸਾਰੇ ਕਬੂਤਰਾਂ ਨੂੰ ਬਈ ਦਾਣਾ ਪਾਣੀ ਬਦਾਮ ਪਾ ਕੇ ਖੁੱਡੇ ਛੱਡ ਜਾਂਦਾ। ਜਿਹੜੇ ਗੇੜਿਆਂ ਵਾਲੇ ਕਬੂਤਰ ਸੀ ਉਹ ਵੀ ਟਾਈਮ ਨਾਲ ਹੀ ਬਹਿ ਗਏ ਹਨਾ, ਕੋਈ ਝੂਠ ਵਾਲੀ ਗੱਲ ਨਹੀਂ। ਦੱਸ ਵੀ ਦਿੰਦਾ ਕਿੰਨੇ ਵਜੇ ਬੈਠੇ ਹਨਾ, ਲਗਭਗ 1 ਵਜੇ, 1 ਵਜੇ 15 ਕੁ ਮਿੰਟਾਂ ਦੇ ਬੈਠ ਗਏ ਕਬੂਤਰ। ਤੇ ਬਾਕੀ ਕੋਈ ਚੱਕਰ ਵਾਲੀ ਗੱਲ ਨਹੀਂ, ਬਸ ਸਾਰੇ ਨੇ ਬਦਾਮ ਖਾ ਲਏ, ਦਾਣੇ ਖਾ ਲਏ ਤੇ ਸਾਰਿਆਂ ਨੂੰ ਖੁੱਡੇ ਸ਼ਿਫਟ ਕਰਤਾ, ਠੀਕ ਹੈ। ਤੇ ਖੁੱਡਿਆਂ ਵਾਲੀਆਂ ਟਰੇਆਂ ਤੇ ਤੁਸੀਂ ਚੱਕ ਪਾ ਪਹਿਲਾਂ ਹੀ, ਵੀ ਮੁੜ ਕੇ ਯਾਰ ਤੜਕੇ ਵਿਹਲੇ ਵੂਹਲੇ ਹੋਣ ਦਾ ਇਸ਼ੂ ਹੁੰਦਾ ਨਾ ਜਿਹੜਾ, ਉਹ ਮੁੱਕ ਜੇ ਆਪਣਾ ਹਨਾ। ਆਹ ਦੇਖੋ ਐਨ ਖੁੱਡੇ ਵੀ ਦਮਣੀ ਨੇ ਕੱਲ੍ਹ ਸਾਫ਼ ਕੀਤੇ ਆ ਬਈ, ਬਹੁਤ ਸੋਹਣੇ ਬਣਾ ਰੱਖਿਆ। ਇਹ ਆਹ ਵੇਖੋ ਐਨ ਕਲੀਅਰ ਹੈ ਜਮਾਂ ਖੁੱਡੇ ਵੀ ਥੱਲੋਂ, ਠੀਕ ਹੈ। ਮਿੱਟੀ ਮੁੱਟੀ ਪਾਉਣੀ ਬੰਦ ਹੈ, ਬਿੱਠਾਂ ਮੁੱਠਾਂ ਦਾ ਹੁਣ ਪਤਾ ਲੱਗਿਆ ਕਰੂ ਕਿਹੜੇ ਕਿਵੇਂ ਮਾਰਦੇ, ਕਿਹੜੇ ਕਿਵੇਂ ਮਾਰਦੇ ਆ। ਬਾਕੀ ਆ ਕਬੂਤਰਾਂ ਰੰਗ ਰੀਨਿਊ ਕੀਤੇ ਹਨਾ, ਦੇਖੋ ਇਹ ਜਿਵੇਂ ਬਗਲ ਖੁੰਝੀ ਵਾਲੀ ਦਾ ਮੂੰਹ ਲਿਬੜਿਆ ਪਿਆ, ਉਹ ਬੈਠੀ ਟੂਸਿਆਂ ਵਾਲੀ ਉਹਦਾ ਰੰਗ ਨਵਾਂ ਕੀਤਾ, ਉਹ ਦੇਖੋ ਇੱਕ ਕਬੂਤਰ ਹੁਣ ਚਿੱਟੀਆਂ ਵਾਲਾ ਉਧਰ ਉਹਦਾ ਵੀ ਰੰਗ ਨਵਾਂ ਕੀਤਾ। ਬਸ ਠੀਕ ਆ, ਓਕੇ ਬ్రో, ਹੁਣ ਮੈਂ ਘਰੇ ਜਾਵਾਂ ਤੇ ਕੋਈ ਚਾਹ ਚੂਹ ਜਾਂ ਕੋਈ ਹੋਰ ਖਾ ਪੀ ਆਵਾਂ, ਉਸ ਤੋਂ ਬਾਅਦ ਦੇਖਾਂਗੇ ਕੀ ਬਣਦਾ। ਹਾਂਜੀ ਮੇਰੇ ਵੀਰੋ, ਤੇ ਜਾਲ ਕਰਤਾ ਸਾਫ਼ ਬਈ, ਠੀਕ ਹੈ। ਜਾਲ ਚੋਂ ਕੱਢਤੇ ਕਬੂਤਰ ਜਿਹੜੇ ਦੋ ਰਹਿ ਗਏ ਸੀ, ਇੱਕ ਸਪੇਅਰ ਤੇ ਇੱਕ ਹਰੀ ਗੁਲਾਬੀ ਕਾਂਤ ਵਾਲਾ।
ਕੱਢ ਕੇ ਛੱਡ ਤੇ ਬੈਠਕ 'ਚ, ਚੰਗੀ ਤਰ੍ਹਾਂ ਝਾੜੂ ਝੂੜੂ ਮਾਰ ਕੇ ਓਕੇ ਰਿਪੋਰਟਾਂ ਕਰਤੀਆਂ ਹੁਣ ਇਹਦੇ, ਠੀਕ ਹੈ। ਕਬੂਤਰ ਸਾਂਭਣ ਸੁੰਭਣ ਦੀ ਲੋੜ ਪਵੇ, ਛੱਡਣ ਦੀ ਲੋੜ ਪਵੇ, ਇਹਦੀ ਆਪਾਂ ਸੈਟਿੰਗ ਕਰ ਸਕਦੇ ਹਾਂ ਕੰਮ ਦੀ। ਬਾਕੀ ਬਸ ਇੱਧਰ ਠੀਕ ਆ, ਲਿਓ ਪ੍ਰੀਤ ਫਿਰਦਾ ਆਪਣਾ ਸ਼ਿਕਾਰੀ, ਸ਼ਿਕਾਰੀ ਲਿਓ ਸ਼ਿਕਾਰੀ, ਓ ਮਾਈ ਗੌਡ। ਸੈੱਟ ਆ ਕੰਮ, ਦਮਣੀ ਵਰਗੇ ਅੰਦਰ ਆ ਹਨਾ। ਉਹ ਗਿਫਟ ਅਨਬਾਕਸ ਕਰ ਰਹੇ ਸੀ ਜਿਹੜਾ ਮੁੰਡੇ ਦੇ ਗਏ ਅੱਜ। ਆਪਾਂ ਉਹਦਾ ਬਾਹਰ ਕੰਮ ਕਰਦੇ ਫਿਰਦੇ ਆਂ ਬਈ। ਹਾਂਜੀ, ਤੇ ਲਿਓ ਪ੍ਰੀਤ ਨੂੰ ਪਾਈਏ ਵੀ ਰੋਟੀ, ਠੀਕ ਹੈ। ਆਪ ਅੱਜ ਮੋਮੋਸ ਲਿਆਂਦੀ ਸੀਗੀ, ਰੋਟੀ ਵਗੈਰਾ ਨਹੀਂ ਖਾਧੀ ਕਿ ਸਿਰਫ ਲਿਓ ਵਾਸਤੇ ਲਿਆਂਦੀ ਹੈਗੀ ਆਪਾਂ। ਲਓ ਜੀ ਲਿਓ, ਖੜ ਜਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਲਿਓ, ਮਾੜੀ ਸੌਸ ਜੀ ਪਾ, ਖੜ ਜਾ, ਖੜ ਜਾ, ਪਾੜੀ। ਉਹ ਭਾਈ ਨਾਲ ਬਾਹਲੇ ਮਿਰਚਾਂ ਹੁੰਦੀਆਂ ਤਾਂ ਚੱਲ ਕੋਈ ਗੱਲ ਨਹੀਂ, ਆਪੇ ਖਾ ਖੂ ਲੂਗਾ। ਪੋਟੀਆਂ ਲੱਗ ਜਾਣ ਇਹਨੂੰ ਖਾ ਕੇ। ਖਾ ਲਾ, ਖਾ ਲਾ, ਕੋਈ ਨਹੀਂ ਬਾਹਰ, ਖਾ ਲਾ, ਫਿਰ ਲੱਸੀ ਪਾਵਾਂਗੇ ਤੈਨੂੰ। ਤੇ ਬਸ ਠੀਕ ਆ, ਓਕੇ ਹਨਾ। ਉਹ ਕੀ ਨਾਂ ਲੈਂਦੇ ਹੁੰਦੇ ਆਪਣਾ, ਵਲੌਗ ਦੀ ਕਰ ਦਈਏ ਐਂਡਿੰਗ ਆਪਾਂ। ਟਾਈਮ ਹੋ ਗਿਆ ਬਹੁਤ ਲਗਭਗ ਤੇ ਓਕੇ ਆ ਸਾਰਾ ਕੁਝ। ਬਸ ਕੰਮ ਤਾਂ ਤੁਹਾਨੂੰ ਪਤਾ ਹੀ ਆ ਸਾਰੇ ਦਿਨ 'ਚ ਆਪਾਂ ਕੀ ਕੀਤੇ ਕੀ ਨਹੀਂ ਕੀਤੇ ਹਨਾ। ਉਹ ਬਸ ਆਪਾਂ ਰੰਗ ਲਾਉਣਾ ਸੀ ਜਾਨਵਰਾਂ ਦੇ। ਇੱਕ ਮਿੰਟ ਰੁਕੇ, ਫੋਨ ਸੈੱਟ ਹੈ। ਲਿਓ ਪ੍ਰੀਤ ਆਪਣਾ ਓਕੇ ਆ, ਬਹੁਤ ਲਿਫਾਫੇ ਲਫੂਫੇ ਇਹ ਉਹ ਸਾਰਾ ਕੁਝ ਗੰਦ ਪਿੱਲ ਪਾੜ ਪੂੜ ਕੇ ਹਨਾ। ਮਸਤੀ ਖੋਰ ਆ, ਪੂਰਾ ਮਸਤੀ ਖੋਰ ਹੈ ਇਹ ਸਾਡਾ ਬੱਚਾ, ਠੀਕ ਆ ਕਿ ਨਹੀਂ? ਪੂਰਾ ਪਲਿਆ ਸ਼ੇਰ ਹੈ ਇਹ। ਓਕੇ, ਬਸ ਠੀਕ ਆ, ਬਾਬੇ ਦੀ ਕਿਰਪਾ ਹੋਈ। ਅੱਜ ਗਰਮੀ ਬਹੁਤ ਪਈ ਸੀ, ਇਦੂੰ ਬਾਅਦ ਵੀ ਦਿਨ ਲੱਗਣ ਗਰਮ। ਕੇਰਾਂ ਤਾਂ ਕਬੂਤਰ ਔਖੇ ਹੋਣਗੇ, ਟਾਈਮ ਘਟਾਉਣਗੇ, ਕਿਉਂਕਿ ਠੰਡ ਚੋਂ ਗਰਮੀ 'ਚ ਸ਼ਿਫਟ ਹੋਣ ਤੇ ਕਬੂਤਰਾਂ ਨੂੰ ਟਾਈਮ ਲੱਗਦਾ। ਜਿਹੜੇ ਠੰਡ ਦੇ ਕੱਢਣ ਉਹ ਠੰਡ 'ਚ ਬੰਬ ਕੱਢਦਾ, ਜੇ ਸਿੱਧੀ ਲੋ 'ਚ ਕੱਢਾਂਗੇ ਉਹ ਸਿੱਧੀ ਲੋ 'ਚ ਹੀ ਬੰਬ ਕੱਢਣਗੇ। ਜਿਹੜੇ ਠੰਡ 'ਚ ਕੱਢੇ ਹੁੰਦੇ ਆ, ਲੰਮੇ ਉੱਡ ਕੇ ਗਰਮੀ ਆ ਗਈ ਗਾਹਾਂ, ਉਹ ਕਬੂਤਰਾਂ ਨੂੰ ਗਰਮੀ ਝੱਲਣੀ ਬਹੁਤ ਔਖੀ ਹੈ ਕੇਰਾਂ। ਫਿਰ ਹੌਲੀ ਹੌਲੀ ਗਰਮੀ ਤੇ ਲੱਗ ਜਾਂਦੇ, ਦੋ ਤਿੰਨ ਉਡਾਈਆਂ 'ਚ ਸੈੱਟ ਹੋ ਜਾਂਦੇ ਗਰਮੀ ਤੇ। ਬਾਕੀ ਬਸ ਕੋਈ ਇਸ਼ੂ ਨਹੀਂ, ਸੈੱਟ ਆ, ਸਾਰਾ ਕੰਮ ਠੀਕ ਹੈ। ਅੱਜ ਦੀ ਘੜੀ ਕੇਰਾਂ ਤਾਂ ਓਕੇ ਚੱਲ ਰਿਹਾ। ਕੁਝ ਗੱਲਾਂ ਆਈਆਂ ਹੈਗੀ ਸੀ ਨਾ ਲੋੜ, ਬਸ ਉਹ ਕਰਾਂਗੇ ਆਪਾਂ। ਘਾਟਾਂ ਰੜਕ ਰਹੀਆਂ। ਇੱਕ ਤਾਂ ਡੋਲੀਆਂ ਘੱਟ ਆਪਣੇ ਕੋਲੇ, ਪਿੰਜਰੇ ਘੱਟ ਹੈ ਕਬੂਤਰਾਂ ਨੂੰ ਹਨਾ, ਸੈਟਿੰਗ ਕਰਨ ਵਾਸਤੇ, ਸਾਂਭਣ ਵਾਸਤੇ ਉੱਡ ਕੇ ਆਇਆਂ ਨੂੰ। ਇੱਕ ਤਾਂ ਡੋਲੀਆਂ ਪਿੰਜਰਿਆਂ ਦੀ ਸੈਟਿੰਗ ਕਰ ਰਹੇ ਹਾਂ। ਇੱਕ ਇਨਵੇਟਰ ਲੱਗ ਜੇ, ਹੁਣ ਲਾਈਟ ਜਾਣ ਲੱਗ ਗਈ ਬਈ ਹਨਾ, ਤੁਹਾਨੂੰ ਪਤਾ ਕਬੂਤਰ ਕਾਤਰ ਸਾਂਭਣੇ ਹੁੰਦੇ, ਰਾਤ ਨੂੰ ਲਾਈਟ ਦੀ ਜ਼ਰੂਰਤ ਪੈਂਦੀ ਆ। ਇੱਕ ਇਨਵੇਟਰ ਦਾ ਹੱਲ ਕਰ ਰਹੇ ਹਾਂ ਆਪਾਂ। ਤੇ ਮੈਨੂੰ ਆਇਆ ਯਾਰ ਹਨਾ, ਬਾਬਾ ਕਿਰਪਾ ਕਰੇ ਕੀ ਹੈ, ਕਿਸੇ ਬਾਈ 'ਚ ਮਾੜਾ ਮੋਟਾ ਹੱਥ ਪੈ ਜੇ ਹਨਾ, ਇਹਨਾਂ ਦੇ ਪੈਸੇ ਇਹਨਾਂ ਤੇ ਲਾਉਣੇ ਆਪਾਂ ਤਾਂ। ਤੇ YouTube ਤੋਂ ਇੰਨਾ ਖਰਚਾ ਨਹੀਂ ਕੱਢ ਸਕਦਾ ਮੈਂ ਵੀ, ਐਂਟਰੀਆਂ ਵੀ, ਦਾਣਾ ਪਾਣੀ ਵੀ, ਬਦਾਮ ਵੀ ਤੇ ਹੋਰ ਸੰਦ ਵੀ, ਉਹ ਨਹੀਂ ਜੁੜਦੇ ਹਨਾ। ਤਾਂ ਹੀ ਬਾਜੀ ਉਡੀਕੇ ਨਾ ਕੋਈ ਮਾੜੀ ਮੋਟੀ ਜਿੱਤ ਕੇ ਤਾਂ ਫੌ ਪਵੇ ਹਨਾ, ਕੋਈ ਸਹੀ ਆ ਜੇ ਭਾਵੇਂ ਗਰੀਬਾਂ ਨੂੰ। ਤੇ ਉਹਨੇ ਦੇ ਆਪਾਂ ਡੋਲੀਆਂ ਸਮਾਨ ਤੇ ਕੋਈ ਇਨਵੇਟਰ ਵਗੈਰਾ ਹਨਾ, ਜਿਹੜੀਆਂ ਚੀਜ਼ਾਂ ਦੀ ਕਮੀ ਆ ਕਬੂਤਰਾਂ ਵਾਸਤੇ ਆਪਾਂ ਨੂੰ ਐਕਸੈਸਰੀਜ਼ ਜਿਹੜੀਆਂ ਚਾਹੀਦੀਆਂ, ਜਿਹੜੀਆਂ ਹੈ ਨਹੀਂ ਆਪਣੇ ਕੋਲੇ, ਉਹ ਜੋਟ ਜਾਟ ਲੈ ਆਵਾਂਗੇ ਜਿਵੇਂ ਹਨਾ, ਉਹ ਸਾਰੇ ਕਰਾਂਗੇ ਸੈਟਿੰਗ। ਬਾਬਾ ਕਿਰਪਾ ਕਰੂ, ਸਾਰਾ ਕੁਝ ਆਪੇ ਹੋ ਜਾਊ, ਕੋਈ ਚੱਕਰ ਨਹੀਂ ਯਾਰ ਹਨਾ, ਡੋਰਾਂ ਉਸ ਰੱਬ ਤੇ। ਓਕੇ, ਕੱਲ੍ਹ ਨੂੰ ਮਿਲਦੇ ਆ, ਬਾਏ ਬਾਏ, ਗੁੱਡ ਨਾਈਟ ਸਾਰਿਆਂ ਨੂੰ, ਲਵ you, ਸੋਹਣੇ ਸਾਰੇ।